ਸ਼ਾਮ ਜੀ, ਅੱਜ ਅਸੀਂ ਸ਼ਾਮ ਭਈਆ ਕੋਲ ਪਹੁੰਚੇ ਹਾਂ, ਜੋ ਤੁਹਾਨੂੰ ਕੱਲ ਦੱਸਿਆ ਸੀਗਾ ਕਿ ਭਗਤ ਜਨਾਂ ਨੂੰ ਸ਼ਾਮ ਭਈਆ ਦਾ ਜੋ ਕੰਮ ਹੈ ਤੇ ਸ਼ਾਮ ਬਾਬਾ ਜੀ ਦਾ ਵਧੀਆ ਪ੍ਰਚਾਰ ਵੀ ਕਰ ਰਹੇ ਨੇ, ਬਹੁਤ ਬੜੇ ਭਗਤ ਨੇ ਤੇ ਅੱਜ ਇਹਨਾਂ ਕੋਲ ਅਸੀਂ ਪਹੁੰਚੇ। ਆਓ ਹੁਣ ਆਪਾਂ ਸ਼ਾਮ ਭਈਆ ਨਾਲ ਮਿਲ ਕੇ ਗੱਲਬਾਤ ਕਰਦੇ ਹਾਂ ਕਿ ਇਹ ਕਿਹੜੇ ਕਿਹੜੇ ਗੋਲਗੱਪੇ ਤੇ ਕਿਹੜੇ ਕਿਹੜਾ ਪਾਣੀ ਬਣਾਉਂਦੇ ਭਗਤ। ਹਾਂਜੀ, ਜੈ ਸ਼੍ਰੀ ਸ਼ਾਮ ਭਈਆ।
ਜੈ ਸ਼ਾਮ ਜੀ, ਜੈ ਸ਼੍ਰੀ ਬਾਲਾ ਜੀ।
ਤੇ ਭਈਆ, ਅੱਜ ਅਸੀਂ ਤੁਹਾਡੇ ਕੋਲ ਆਏ ਹਾਂ ਤੇ ਭਗਤ ਜਨਾਂ ਨੂੰ ਤੁਸੀਂ ਦੱਸੋ ਕਿ ਕਿਹੜੇ ਕਿਹੜੇ ਗੋਲਗੱਪੇ ਤੇ ਕਿਹੜਾ ਕਿਹੜਾ ਪਾਣੀ ਆਪਣਾ, ਕੀ ਕੀ ਆਪਣਾ ਕੰਮ ਹੈ।
ਸਭ ਤੋਂ ਪਹਿਲਾਂ ਸਾਡੇ ਛੋਟੇ ਭਰਾ ਸਾਹਿਲ ਗੁਪਤਾ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ, ਜਿਹੜੇ ਸਾਡੇ ਕੋਲ ਆਏ ਨੇ। ਤੇ ਨੰਬਰ ਦੋ, ਅਸੀਂ ਪੰਜ ਤਰ੍ਹਾਂ ਦੇ ਫਲੇਵਰ ਦੇ ਪਾਣੀ ਬਣਾਉਂਦੇ ਹਾਂ, ਜਿਸ ਵਿੱਚ ਕਿ ਜੀਰਾ, ਪੁਦੀਨਾ, ਹਿੰਗ, ਕਾਲੀ ਮਿਰਚ ਔਰ ਖਾਸ ਸਪੈਸ਼ਲ ਪਾਣੀ ਜੋ ਸਾਡਾ ਗੋਆ ਪਾਣੀ, ਜੋ ਕਿ ਅਮਰੂਦ ਦਾ ਫਲੇਵਰ ਹੈ। ਇਹ 'ਚ ਰੀਅਲ ਅਮਰੂਦ ਹੀ ਪੈਂਦਾ, ਕੋਈ ਫਲੇਵਰ ਨਹੀਂ ਪੈਂਦਾ ਇਹ 'ਚ, ਮਸਾਲੇ ਜੈਨੂਅਨ ਪੈਂਦੇ ਨੇ। ਨੰਬਰ ਦੋ, ਅਸੀਂ ਉਹ ਤੋਂ ਇਲਾਵਾ ਦਹੀਂ ਭੱਲੇ, ਪਾਪੜੀ ਚਾਟ ਤੇ ਦਹੀਂ ਵਾਲੇ ਗੋਲਗੱਪੇ। ਉਹ ਤੋਂ ਇਲਾਵਾ ਦੋ ਆਈਟਮਾਂ ਅਸੀਂ ਨਵੀਂ ਸ਼ੁਰੂ ਸ਼ੁਰੂ ਕਰਾਂਗੇ ਜਲਦੀ ਹੀ ਜੋ।
ਸ਼ਾਮ ਭਾਈ, ਇੱਕ ਤੁਸੀਂ ਐਂ ਦੱਸੋ ਕਿ ਜਿਹੜੇ ਵੀ ਆਪਣੇ ਕਸਟਮਰ ਨੇ ਗੋਲ ਗੱਪੇ ਤੇ ਆਪਣਾ ਦਹੀਂ ਭੱਲੇ ਤੁਸੀਂ ਦੱਸੇ ਨੇ ਕਿ ਪੰਜ ਤਰ੍ਹਾਂ ਦਾ ਆਪਾਂ ਪਾਣੀ ਵੀ ਬਣਾਉਂਦੇ ਆ, ਤੇ ਜੇ ਕਿਸੇ ਵੀ ਕਸਟਮਰ ਨੇ ਆਪਣਾ ਖਾਣ ਆਣੇ ਹੋਣ ਤਾਂ ਆਪਣੇ ਕਿਹੜੀ ਲੋਕੇਸ਼ਨ ਹੈ, ਕੀ ਨਜ਼ਦੀਕ ਲੱਗਦਾ?
ਆਪਣਾ ਕਾਲਜ ਗਰਾਊਂਡ ਦੇ ਅੱਗੇ ਹੈ ਜੀ, ਸਾਹਮਣੇ ਸੈਂਟਰਲ ਬੈਂਕ ਆਫ ਇੰਡੀਆ ਦੇ ਸਾਹਮਣੇ ਆਪਣਾ ਸ਼ੋਪ ਹੈ ਜੀ।
ਇਹ ਵੀਡੀਓ ਨੂੰ ਦੇਖ ਰਹੇ ਨੇ, ਇੱਕ ਵਾਰ ਜ਼ਰੂਰ ਪਹੁੰਚੋ ਸ਼ਾਮ ਭਈਆ ਕੋਲ, ਇਹਨਾਂ ਦੇ ਜੋ ਗੋਲ ਗੱਪੇ ਨੇ ਖਾ ਕੇ ਜਾਓ।
ਦੋ ਪਲ ਦੀ ਨਾਰਾਜ਼ਗੀ ਇੱਕ ਪਲ ਵਿੱਚ ਮਿਟ ਜਾਏ, ਜੇ ਤੂੰ ਇੱਕ ਵਾਰੀ ਆ ਕੇ ਮੇਰੇ ਸੀਨੇ ਨਾਲ ਲਿਪਟ ਜਾਏ।